ਪੰਜਾਬ ਹੈਲਥ ਸਿਸਟਮ ਕਾਪਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਬਲੂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਗਮਾ ਬਲਾਕ ਗੁਰਦਾਸਪੁਰ ਇੱਕ ਵਿਖੇ 40 ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ ਕਲਾਸਰੂਮ ਕੰਪਿਊਟਰ ਲੈਬ ਹੈਡ ਰੂਮ ਡ੍ਰਾਇੰਗ ਏਰੀਆ ਬੁੱਕ ਪ੍ਰਵੇਸ਼ ਦੁਆਰ ਖੇਡ ਮੈਦਾਨ ਪ੍ਰੀਮਰੀ ਟਾਇਲਟ ਯੂਨਿਟ ਅਤੇ ਇੰਟਰਲਾਕ ਟਾਈਲਾਂ ਦੇ ਮੁਕੰਮਲ ਹੋਏ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਇਸ ਦੇ ਨਾਲ ਹੀ ਦੱਸ ਦਈਏ ਉਹਨਾਂ ਨੇ ਇਸ ਸਕੂਲ ਵਿੱਚ 79 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਹੋਰ ਨਵੇਂ ਕਲਾਸਰੂਮ ਚਾਰ ਦੀਵਾਰੀ ਹੋਲਿਸਟਿਕ ਪਲਾਨ ਆਰਓ ਸਿਸਟਮ ਅਤੇ ਗਰਲਸ ਟਾਇਲਟ ਦੇ ਪ੍ਰੋਜੈਕਟ ਦੀ ਸਰਕਾਰੀ ਪ੍ਰਾਇਮਰੀ ਸਕੂਲ ਪਗਵਾਨ ਦੇ ਵਿਕਾਸ ਉੱਪਰ ਜਿਹੜਾ 1.32 ਕਰੋੜ ਰੁਪਏ ਖਰਚ ਕੀਤੇ ਜਾ ਰਹੇ ਨੇ ਇਸ ਮੌਕੇ ਤੇ ਹਾਜ਼ਰ ਪਿੰਡ ਵਾਸੀਆਂ ਨੇ ਪਰਮੇ ਇਕੱਠ ਨੂੰ ਸੰਬੋਧਨ ਕਰਦਿਆਂ ਚੇਅਰਮੈਨ ਰਮਨ ਬੈਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੋਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸੂਚ ਸਿੱਖਿਆ ਦੇ ਖੇਤਰ ਵਿੱਚ ਕ੍ਰਾਂਤੀਕਾਰੀ ਸੁਧਾਰ ਕਰਨ ਦੇ ਲਈ ਅਤੇ ਬੱਚਿਆਂ ਨੂੰ ਇਸੇ ਲੜੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਆਪਣੇ 3 ਸਾਲ ਦੇ ਕਾਰਜਕਾਲ ਦੌਰਾਨ ਸਕੂਲੀ ਸਰਕਾਰੀ ਸਕੂਲਾਂ ਵਿੱਚ ਨਵੀਂ ਸਿੱਖਿਆ ਕ੍ਰਾਂਤੀ ਲਿਆ ਕੇ ਸਹੂਲਤਾਂ ਦੇ ਪੱਖ ਤੋਂ ਸਕੂਲਾਂ ਨੂੰ ਨੁਹਾਰ ਜਿਹੜੀ ਐ ਉਹ ਨਵੀਂ ਨੁਹਾਰ ਜਿਹੜੀ ਉਹ ਦਿੱਤੀ ਗਈ ਹੈ ਤੇ ਚੇਅਰਮੈਨ ਰਮਨ ਬੈਰ ਨੇ ਕਿਹਾ ਕਿ ਉਹਨਾਂ ਦੀ ਮੁੱਖ ਤਰਜੀਹ ਆਪਣੇ ਹਲਕੇ ਵਿੱਚ ਸਿੱਖਿਆ ਅਤੇ ਸਿਹਤ ਦੇ ਖੇਤਰ ਵਿੱਚ ਵੱਡੇ ਸੁਧਾਰ ਕਰਨਾ ਹੈ ਤੇ ਹੋਰ ਕੀ ਕੀ ਉਹਨਾਂ ਨੇ ਇਸ ਮੌਕੇ ਤੇ ਕਿਹਾ ਉਹ ਸੁਣ ਲੈਣੇ ਆ। ਪੜਪੰਗਾ ਦੇ ਵਿੱਚ ਸਾਡਾ 스마트 ਸਕੂਲ ਹੈ ਉਹਦੇ ਵਿੱਚ ਅੱਜ ਸਾਰੀ ਵਾਸਤੇ ਤਕਰੀਬਨ 40 ਲੱਖ 40 ਹਜ਼ਾਰ ਦੇ ਕੰਮ ਜਿਹੜੇ ਨੇ ਉਹ ਕੰਪਲੀਟ ਹੋ ਗਏ ਨੇ। ਔਰ ਉਸ ਤੋਂ ਬਾਅਦ ਕਿਉਂਕਿ ਇਹ ਪਿੰਡ ਵੀ ਜਿਹੜਾ ਮਿਹਨਤ ਕਸ਼ਾ ਦਾ ਪਿੰਡ ਆ ਔਰ ਇੱਥੇ ਬਹੁਤ ਲੋੜ ਸੀਗੀ ਇਸ ਸਕੂਲ ਨੂੰ ਵਧੀਆ ਦਿਖ ਦੇਣ ਦੀ ਔਰ ਮੈਂ ਸਮਝਦਾ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕੰਮ ਜਿਹੜੇ ਨੇ ਜਿਨ੍ਹਾਂ ਦਾ ਪੂਰਾ ਸੋ ਇਸ ਗੱਲ ਦੇ ਉੱਪਰ ਵਚਣ ਬੱਧ ਨੇ ਯਾਪਾ ਪੰਜਾਬ ਦੇ ਵਿੱਚ تعلیم ਦੇ ਮਿਆਰ ਨੂੰ ਬਹੁਤ ਉੱਕਾ ਝੁੱਕਾ ਝੁੱਕੇ ਲੱਗੇ ਰਹੇ ਹਨ। ਔਰ ਉਹਦੇ ਵਾਸਤੇ 40 ਲੱਖ 40 ਹਜ਼ਾਰ ਦੇ ਕੰਮ ਕੰਪਲੀਟ ਕਰਨ ਤੋਂ ਬਾਅਦ ਇੱਕ ਹੋਰ ਪ੍ਰਪੋਜ਼ਲ ਜਿਹੜੀ ਆ ਇਹਨਾਂ ਨੇ ਸਕੂਲ ਵਾਸਤੇ ਕਿਹਾ ਸੀਗਾ ਵੀ 79 ਲੱਖ ਤੇ 2000 ਰੁਪਇਆ ਹੋਰ ਚਾਹੀਦਾ ਜਿਹਦੇ ਵਿੱਚ ਇੱਕ ਵੱਖਰਾ ਸੈੱਟ ਜਿਹੜਾ ਫਸਟ ਫਲੋਰ ਦੇ ਉੱਪਰ ਜਿਹਦੇ ਵਿੱਚ ਕਮਰੇ, ਕੰਪਿਊਟਰ ਰੂਮ, ਆਰਓ ਔਰ ਜਿੰਨੀਆਂ ਬਾਕੀ ਫੈਸਿਲਿਟੀਆਂ ਨੇ ਉਹ ਹੋਣ ਗਿਆ ਸੋ ਕਾਲਪੁਰਾ ਕਿਰਪਾ ਕਰੇ 182000 ਰੁਪਇਆ ਹੋਰ ਵੀ ਅਪਰੂਵ ਕਰਕੇ ਇੱਥੇ ਜਿਹੜਾ ਉੱਦਤਾ ਜਾਊਗਾ ਤਾਂ ਕਿ ਇਹ ਸਕੂਲ ਨੂੰ ਇਸ ਇਲਾਕੇ ਦਾ ਇੱਕ ਮਿਆਰੀ ਸਕੂਲ ਬਣਾਇਆ ਜਾਵੇ ਤਾਂ ਕਿ ਬੱਚੇ ਇਥੋਂ ਪੜ ਕੇ ਗਿਆਨ ਲੈ ਕੇ ਅਸੀਂ ਮਿਲ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ ਹਮੇਸ਼ਾ ਹੀ ਮੇਰਾ ਮਾਨੇ ਹੋਈ ਰਿਹਾ ਔਰ ਮੇਰੇ ਕਾਰੇ ਬਰਾਲੀ ਵੀ ਆ ਵੀ ਜਿੰਨਾ ਚਿਰ ਤੱਕ ਅਪਾ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਨਹੀਂ ਕਰਾਂਗੇ ਉਹਨਾਂ ਚਿਰ ਤੱਕ ਮੈਂ ਸਮਝਦਾ ਕਿ ਲੋਕਤੰਤਰ ਔਰ ਜਮਹੂਰੀਅਤ ਜਿਹੜੀ ਆ ਉਹ ਕਾਮਯਾਬ ਨਹੀਂ ਹੋ ਸਕਦੀ ਸਵਾਦ ਸਕੂਲ ਜਾ ਕੇ ਬਹੁਤ ਚੰਗਾ ਲੱਗਾ ਮੈਂ ਅੱਜ ਮੇਰੇ ਸਕੂਲ ਦੇ ਜਿਹੜੇ ਹਰ ਟੀਚਰ ਨੇ ਔਰ ਸਾਰਾ ਸਟਾਫ ਆ ਉਹਨਾਂ ਨੂੰ ਮੁਬਾਰਕ ਦੇਣਾ ਕਿ ਉਹਨਾਂ ਨੇ ਸਕੂਲ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੀ ਸਾਰੀ ਕਰ ਰਹੇ ਨੇ ਔਰ ਸਾਡੇ ਜਿਹੜੇ ਨਵੇਂ ਸਰਪੰਚ ਚੁਣੇ ਗਏ ਨਰਜੇਸ਼ ਪੰਗਵਾ ਜੀ ਉਹਨਾਂ ਦੀ ਸਾਰੀ ਪੰਚਾਇਤ ਨੂੰ ਮੁਬਾਰਕ ਦਿਨਾ ਜਿਹੜੇ ਮਿਲ ਕੇ ਪਿੰਡ ਦੇ ਵਿਕਾਸ ਲਈ ਯਤਨਸ਼ੀਲ ਤੇ ਕਰਮਸ਼ੀਲ ਨੇ ਔਰ ਜਿਹੜੀ ਜਿਹੜੀ ਆ ਮੰਗਾ ਨਹੀਂ ਉਹ ਜ਼ਰੂਰਤਾਂ ਨੇ ਨਰਜੇਸ਼ ਜੀ ਨੇ ਔਰ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਰੱਖੀਆਂ ਨੇ ਉਹ ਸਾਰੀਆਂ ਜ਼ਰੂਰ ਪੂਰੀਆਂ ਕਰਾਂਗੇ ਔਰ ਇਸ ਪਿੰਡ ਨੂੰ ਇੱਕ ਵਧੀਆ ਪਿੰਡ ਸ਼ਹਿਰ ਦਾ ਮੁਕਾਬਲੇ ਤੇ ਬਣਾ ਕੇ ਇੱਥੇ ਇਤੋ ਦੀ ਬਸੂ ਬਸੂ ਨੂੰ ਅਸੀਂ ਜਾਣਦੇ ਹਾਂ ਕਿ ਉਹਨਾਂ ਦਾ ਜੀਵਨ ਸਾਰਾ ਉਹ ਵਧੀਆ ਤਰੀਕੇ ਨਾਲ ਪੂਰਾ ਚੁੱਕਿਆ ਜਾਵੇ ਪਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਮਾਨ ਜੀ ਦਾ ਧੰਨਵਾਦ ਜਿਨ੍ਹਾਂ ਨੇ ਤਾਲੀਮ ਨੂੰ ਇਨਾ ਵੱਡਾ ਰੁਤਬਾ ਪੰਜਾਬ ਦੇ ਵਿੱਚ ਦੇ ਕੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਕੀਤੀ ਹੈ ਸੋ ਇਹਨਾਂ ਸ਼ਬਦਾਂ ਦੇ ਨਾਲ ਇਜਾਜ਼ਤ ਲੈਣੇ ਆ ਧੰਨਵਾਦ ਵੈਲਕਮ ਟੂ ਰੂਟਸ ਕੰਟਰੀ ਸਕੂਲ ਦ ਲਾਰਜੈਸਟ ਬੋਰਡਿੰਗ ਸਕੂਲ ਇਨ ਦ ਸ਼ਿਮਲਾ ਹਿਲਸ ਫੋਰ 21 ਈਅਰਸ ਵੀਵ ਡਿਲੀਵਰਡ 100% ਬੋਰਡ ਐਗਜ਼ਾਮ ਸਕਸੈਸ With smart classrooms, a library, and science labs, learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.